ਸਤਿ ਸ਼੍ਰੀ ਅਕਾਲ ਜੀ, ਮੈਂ preet grewal. ਸੋ ਇਸ ਸਮੇਂ ਇੱਕ ਬੜੀ ਹੀ ਦੁਖਦਾਈ ਖਬਰ ਜਿਹੜੀ ਹੈ punjabi film indusrty ਤੋਂ ਸਾਹਮਣੇ ਆ ਰਹੀ ਹੈ ਕਿ comedy king, ਹਾਸਿਆਂ ਦੇ ਬਾਦਸ਼ਾਹ ਯਾਨੀ ਕਿ ਜਸਵਿੰਦਰ ਭੱਲਾ ਜੀ ਸਾਡੇ ਵਿੱਚ ਨਹੀਂ ਰਹੇ, ਉਹਨਾਂ ਦਾ ਦੇਹਾਂਤ ਹੋ ਚੁੱਕਿਆ ਹੈ। ਸੋ ਉਹਨਾਂ ਦੇ ਚਾਹਣ ਵਾਲਿਆਂ ਵੱਲੋਂ ਉਹਨਾਂ ਨੂੰ ਕਾਫੀ ਫਿਲਮਾਂ ਦੇ ਵਿੱਚ, ਜੋ ਹੁਣ ਪੰਜਾਬੀ ਫਿਲਮਾਂ ਬਣ ਰਹੀਆਂ ਨੇ, ਉਹਨਾਂ ਵਿੱਚ ਮਿਸ ਕੀਤਾ ਜਾਂਦਾ ਸੀ ਕਿ ਉਹਨਾਂ ਦੇ ਬਹੁਤ ਸਾਰੇ ਸਵਾਲ ਵੀ ਸੀ ਕਿ ਜਸਵਿੰਦਰ ਭੱਲਾ ਹੁਣ ਫਿਲਮਾਂ ਦੇ ਵਿੱਚ ਕਿਉਂ ਨਹੀਂ ਨਜ਼ਰ ਆ ਰਹੇ। ਦੱਸ ਦੇਣਾ ਚਾਹੁੰਦੇ ਆ ਕਿ ਜਸਵਿੰਦਰ ਭੱਲਾ ਲੰਬੇ ਸਮੇਂ ਤੋਂ ਇੱਕ ਬਿਮਾਰੀ ਦੇ ਨਾਲ ਜੂਝ ਰਹੇ ਸੀ, ਤਾਂ ਪਿਛਲੇ ਕਈ ਦਿਨਾਂ ਤੋਂ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਜਿਹੜਾ ਉਹਨਾਂ ਦਾ ਇਲਾਜ ਚੱਲਦਾ ਪਿਆ ਸੀਗਾ। ਸੋ ਅੱਜ ਸਵੇਰੇ ਅੱਠ ਵਜੇ ਮੋਹਾਲੀ ਦੇ ਇੱਕ ਹਸਪੀਟਲ ਦੇ ਵਿੱਚ ਉਹਨਾਂ ਨੇ ਪੈਂਹਠ ਸਾਲ ਦੀ ਉਮਰ ਦੇ ਵਿੱਚ ਜਿਹੜੇ ਆਖਰੀ ਸਾਹ ਲਏ ਨੇ। ਸੋ ਉਹਨਾਂ ਦੇ ਚਾਹਣ ਵਾਲਿਆਂ ਦੇ ਵਿੱਚ ਬੜੀ ਹੀ ਸੋਗ ਦੀ ਲਹਿਰ ਹੈ। ਜਸਵਿੰਦਰ ਭੱਲਾ ਉਹ ਸ਼ਖਸ ਨੇ ਜਿਨ੍ਹਾਂ ਨੇ ਜਦੋਂ ਵੀ ਉਹ ਕਿਤੇ ਸਕਰੀਨ ਤੇ ਆਉਂਦੇ ਸੀਗੇ ਤਾਂ ਉਹਨਾਂ ਦੇ ਚਾਹਣ ਵਾਲਿਆਂ ਦੇ ਚਿਹਰੇ ਤੇ ਸਮਾਈਲ ਆ ਜਾਂਦੀ ਸੀ, ਤੇ ਅੱਜ ਉਹੀ ਚਿਹਰਾ ਬਹੁਤ ਸਾਰੇ ਅੱਖਾਂ ਨੂੰ ਹੰਝੂ ਦੇ ਕੇ ਚਲਾ ਗਿਆ। ਜੇ ਉਹਨਾਂ ਦੇ ਕਰੀਅਰ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਦੂਰਦਰਸ਼ਨ ਦੇ ਉੱਪਰ ਆਪਣੇ ਸਾਥੀ ਬਾਲਕੁਮੰਦ ਬਾਲਕੁਮੰਦ ਸ਼ਰਮਾ ਦੇ ਨਾਲ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਸੀ comedy ਦੀ। ਉਦੋਂ ਇੱਕ ਪ੍ਰੋਗਰਾਮ ਚੱਲਦਾ ਹੁੰਦਾ ਸੀ ਲਿਸ਼ਕਾਰਾ ਪ੍ਰੋਗਰਾਮ, ਜਿਹਦੇ ਵਿੱਚ ਉਹਨਾਂ ਵੱਲੋਂ ਤੇ ਉਹਨਾਂ ਸਾਥੀ ਵੱਲੋਂ ਸਕਿੱਟਾਂ ਕਰਕੇ ਲੋਕਾਂ ਨੂੰ ਹਸਾਇਆ ਜਾਂਦਾ ਸੀ। ਤੇ ਉਸ ਤੋਂ ਬਾਅਦ ਇੱਕ ਦੌਰ ਚੱਲਿਆ ਸੀ ਛਣਕਾਟੇ ਦਾ। ਛਣਕਾਟਾ ਇੱਕ ਇਹੋ ਜਿਹੀ ਸੀਰੀਜ਼ ਮੈਂ ਕਹਿ ਸਕਦਾ ਕਿ ਜਿਹੜਾ ਛਣਕਾਟਾ ਹਰ ਇੱਕ ਦੇ ਕੰਨਾਂ ਦੇ ਵਿੱਚ ਛਣਕਿਆ ਸੀਗਾ। ਸੋ ਉਸ ਦੇ ਵਿੱਚ ਉਹਨਾਂ ਵੱਲੋਂ ਨਿਭਾਇਆ ਗਿਆ ਚਾਚੇ ਚਤਰੇ ਦਾ ਕਰੈਕਟਰ, ਚਾਹੇ ਉਹ ਉਹਦੇ ਵਿੱਚ ਹਾਸੇ ਦੀ ਗੱਲ ਕਰਨ, ਚਾਹੇ ਉਹ ਸਰਕਾਰਾਂ ਦੇ ਉੱਪਰ ਵਿਅੰਗ ਕੱਸਣ ਦੀ ਗੱਲ ਕਰਦੇ ਸੀਗੇ, ਕੋਈ ਨਾ ਕੋਈ ਆਪਣੇ comedy ਅੰਦਾਜ਼ ਦੇ ਨਾਲ ਉਹ ਸਰਕਾਰਾਂ ਉੱਪਰ ਵਿਅੰਗ ਕੱਸ ਦਿੰਦੇ ਸੀਗੇ ਜਾਂ ਕੋਈ ਨਾ ਕੋਈ ਮੈਸੇਜ ਦੇ ਕੇ ਜਾਂਦੇ ਸੀ। ਉਸ ਤੋਂ ਬਾਅਦ ਫਿਲਮਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਨਾਮੀ ਚਿਹਰਿਆਂ ਦੇ ਨਾਲ ਐਕਟਰਾਂ ਦੀ ਗੱਲ ਕਰੀਏ, ਚਾਹੇ ਉਹਦੇ ਵਿੱਚ gippy grewal ਦੀ ਗੱਲ ਕਰ ਲਈਏ, diljit dosanjh ਦੀ ਗੱਲ ਕਰ ਲਈਏ, ਤਾਂ ਉਹਨਾਂ ਨੇ ਕਾਫੀ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਤੇ ਕਾਫੀ ਉਹਨਾਂ ਦੇ ਰੋਲ ਨੂੰ ਜਿਹੜਾ ਪਸੰਦ ਕੀਤਾ ਜਾਂਦਾ ਸੀਗਾ। ਚਾਹੇ ਉਹ ਆਪਾਂ ਕੈਰੀ ਔਨ ਜੱਟਾ ਫਿਲਮ ਦੇ ਵਿੱਚ ਉਹਨਾਂ ਵੱਲੋਂ ਨਿਭਾਏ ਗਏ ਐਡਵੋਕੇਟ ਢਿੱਲੋਂ ਦੀ ਗੱਲ ਕਰ ਲਈਏ ਤਾਂ ਹਮੇਸ਼ਾ ਉਹਨਾਂ ਦਾ ਇੱਕ ਡਾਇਲੋਗ ਜਿਹੜਾ ਉਹਨਾਂ ਦੇ ਚਾਹਣ ਵਾਲਿਆਂ ਨੂੰ ਯਾਦ ਰਹੂਗਾ ਕਿ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ। ਜਾਂ ਫਿਰ ਆਪਾਂ diljit dosanjh ਦੀ ਫਿਲਮ ਆਈ ਜੱਟ ਐਂਡ ਜੂਲੀਅਟ ਦੀ ਗੱਲ ਕਰ ਲਈਏ, ਉਹਨਾਂ ਵਿੱਚ ਉਹਨਾਂ ਦਾ ਇੱਕ ਫੇਮਸ ਡਾਇਲੋਗ ਸੀ ਕਿ ਜੇ ਚੰਡੀਗੜ੍ਹ ਤਾਂ ਢਹਿ ਜੂ, ਪਿੰਡਾਂ ਵਰਗਾ ਤਾਂ ਰਹਿ ਜੂ। ਸੋ ਉਹ ਸ਼ਖਸ, ਉਹ comedy king, ਪੈਂਹਠ ਸਾਲ ਦੀ ਉਮਰ ਦੇ ਵਿੱਚ ਇੱਕਦਮ ਉਹਨਾਂ ਦਾ ਚਲੇ ਜਾਣਾ, ਸੋ ਕਾਫੀ ਦੁਖਦਾਈ ਖਬਰ ਹੈ। ਸੋ ਅਸੀਂ ਤਾਂ ਇਹੀ ਕਾਮਨਾ ਕਰਦੇ ਹਾਂ ਮੇਰੇ ਵੱਲੋਂ, ਅਦਾਰਾ hoshiarpur news ਵੱਲੋਂ, ਕਿ ਵਾਹਿਗੁਰੂ ਜਸਵਿੰਦਰ ਭੱਲਾ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਜਸਵਿੰਦਰ ਭੱਲਾ ਉਹ ਸ਼ਖਸ ਸੀ, ਉਹ ਕਾਮੇਡੀਅਨ ਸੀਗੇ ਕਿ ਜਿਨ੍ਹਾਂ ਨੇ ਆਪਣੀ comedy ਦੇ ਨਾਲ ਪੂਰੀ ਦੁਨੀਆ ਨੂੰ ਹਸਾਇਆ ਤੇ ਸਭ ਤੋਂ ਮੇਨ ਗੱਲ ਇਹ ਸੀਗੀ ਕਿ ਉਹਨਾਂ ਨੇ ਆਪਣੀ comedy ਦੇ ਵਿੱਚ ਕਦੇ ਵੀ ਡਬਲ ਮੀਨਿੰਗ ਗੱਲ ਨਹੀਂ ਕੀਤੀ, ਕਦੇ ਵੀ ਦੋ ਲਹਿਜ਼ਾ comedy ਨਹੀਂ ਕੀਤੀ, ਹਮੇਸ਼ਾ ਸਾਫ਼ ਸੁਥਰੀ comedy ਕੀਤੀ ਹੈ। ਸੋ ਅਸੀਂ ਇਹੀ ਪ੍ਰਾਰਥਨਾ ਕਰਦੇ ਹਾਂ, ਉਹ ਜਿੱਥੇ ਵੀ ਰਹਿਣ ਚੜ੍ਹਦੀ ਕਲਾ 'ਚ ਰਹਿਣ, ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਤੇ ਜਦੋਂ ਤੱਕ ਪੰਜਾਬੀ ਫਿਲਮਾਂ ਬਣਦੀਆਂ ਰਹੂਗੀਆਂ, ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਕੰਮ ਕਰ ਹੁੰਦਾ ਰਹੂਗਾ, ਉਹਨਾਂ ਦੇ ਚਾਹਣ ਵਾਲੇ ਲੋਕ ਉਹਨਾਂ ਨੂੰ ਹਮੇਸ਼ਾ ਹੀ ਯਾਦ ਕਰਦੇ ਰਹਿਣਗੇ। ਸੋ ਬਹੁਤ ਬਹੁਤ ਧੰਨਵਾਦ ਜੀ।